ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਜਿਹੜੀ ਹੈ ਉਹ ਕਰਤਾ ਕਾਰਕ ਇੱਕ ਵਚਨ ਤੇ ਚੱਲ ਰਹੀ ਹੈ। ਕਰਤਾ ਕਾਰਕ ਜਿਹੜਾ ਇੱਕ ਵਚਨ ਹੈ, ਉਹਦੇ ਵਿੱਚ ਆਪਾਂ ਇਹ ਚਿੰਨ੍ਹ ਲਿਖੇ ਨੇ ਚਾਰ, ਔਂਕੜ, ਸਿਹਾਰੀ, ਹੇ, ਦੁਲਾਵਾਂ। ਇਹਨੂੰ ਸ਼ਬਦਾਂ ਦੇ ਨਾਲ ਇਹਨੂੰ ਕਲੀਅਰ ਕੀਤਾ ਹੈ, ਕਬੀਰ ਨਾਨਕ ਗੁਰੈ ਕਬੀਰੈ। ਠੀਕ ਹੈ। ਹੁਣ ਸਾਧ ਸੰਗਤ ਜੀ, ਆਪਾਂ ਔਂਕੜ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਦੂਜੇ ਭਾਗ 'ਚ ਕਰ ਚੁੱਕੇ ਹਾਂ, ਇਹ ਤੀਜਾ ਭਾਗ ਆ ਗਿਆ। ਇਹਦੇ 'ਚ ਅੱਜ ਆਪਾਂ ਸਿਹਾਰੀ ਬਾਰੇ ਕਰਾਂਗੇ ਵਿਚਾਰ। ਇਹਨਾਂ ਤੁਕਾਂ ਦੇ ਨਾਲ, ਇਹਨਾਂ ਗੁਰਬਾਣੀ ਦੀਆਂ ਪੰਕਤੀਆਂ ਦੇ ਨਾਲ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨੂੰ ਕਰਦੇ ਹਾਂ। ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ। ਗੁਰ ਸਿਹਾਰੀ ਲੱਗੀ, ਸਿਹਾਰੀ ਆ ਗਈ ਜੀ, ਸਿਹਾਰੀ। ਗੁਰ ਸੋਝੀ ਪਾਈ, ਗੁਰੂ ਨੇ। ਹੁਣ ਕਰਤਾ ਕਾਰਕ ਦੇ ਵਿੱਚ ਆਪਾਂ ਜਿਹੜਾ ਹੈ ਲੱਭਣਾ, ਤਾਂ ਜਿਵੇਂ ਹੁਣ ਪਾਈ ਹੈ, ਇਹ ਕੀ ਹੈ? ਕਿਰਿਆ। ਇਹਦੇ ਅੱਗੇ ਕੀ ਲਾਉਣਾ? ਕਿਸ ਨੇ। ਆਹ ਫਾਰਮੂਲਾ ਸਾਡੇ ਕੋਲੇ ਕਰਤਾ ਲੱਭਣ ਵਾਸਤੇ, ਕੌਣ ਜਾਂ ਕਿਸ ਨੇ। ਕੌਣ ਜਾਂ ਕਿਸ ਨੇ ਲਾਉਣਾ ਆਪਾਂ ਕਿਰਿਆ ਦੇ ਅੱਗੇ। ਇਹਦੇ ਅੱਗੇ ਲਾਓ ਕਿਸ ਨੇ, ਤਾਂ ਫਿਰ ਆ ਗਿਆ ਗੁਰ ਨੇ, ਗੁਰੂ ਨੇ ਆ ਗਿਆ ਨਾ ਜੀ। ਤਾਂ ਇਹ ਪਤਾ ਲੱਗ ਗਿਆ ਆਪਾਂ ਨੂੰ। ਅੱਗੇ ਨਿੰਦਕ ਅਹਿਲਾ ਜਨਮ ਗਵਾਇਆ, ਪਹੁੰਚ ਨਾ ਸਾਕੇ ਕਾਹੂੰ ਬਾਤੇਂ, ਆਗੇ ਠੌਰ ਨਾ ਪਾਇਆ, ਆਗੇ ਠੌਰ ਨਾ ਪਾਇਆ। ਹੁਣ ਆ ਗਿਆ ਜੀ ਨਿੰਦਕ, ਇਹ ਆ ਗਿਆ, ਸਿਹਾਰੀ ਲੱਗ ਗਈ। ਨਿੰਦਕ ਨੇ ਅਹਿਲਾ ਜਨਮ ਗਵਾਇਆ। ਹੁਣ ਜਨਮ ਗਵਾਇਆ, ਗਵਾਇਆ ਕੀ ਜੀ? ਕਿਸ ਨੇ ਗਵਾਇਆ? ਇੱਥੇ ਲਾਓ ਕਿਸ ਨੇ, ਤੇ ਆਪਾਂ ਨੂੰ ਲੱਭ ਜੂਗਾ ਕਰਤਾ ਕਾਰਕ। ਕਿਸ ਨੇ ਗਵਾਇਆ? ਨਿੰਦਕ ਨੇ। ਨਿੰਦਕ ਨੇ ਆ ਗਿਆ ਨਾ ਜੀ। ਇਹ ਲੱਭ ਲਿਆ ਆਪਾਂ ਕਿਸ ਨੇ। ਇਹਦਾ ਫਾਰਮੂਲਾ ਲਾ ਲਓ, ਕਿਸ ਨੇ ਤੇ ਕੌਣ। ਇਹ ਸਾਡੇ ਕੋਲ ਕਿਰਿਆ ਪਈ ਹੈ, ਕਿਸ ਨੇ? ਨਿੰਦਕ ਨੇ। ਇਹ ਬਣ ਗਿਆ ਨਿੰਦਕ ਨੇ। ਭਾਵ ਨੇ ਆਉਂਦਾ ਹੁੰਦਾ ਵੀ ਇਹ ਕਰਤਾ ਕਾਰਕ ਜਿਹੜਾ ਨਾ, ਉਹਨੇ ਆਹ ਕੰਮ ਕੀਤਾ, ਉਹਨੇ ਆਹ ਕੀਤਾ, ਨੇ ਆ ਗਿਆ। ਨਾਨਕ ਜਨ ਗੁਰ ਪੂਰਾ ਪਾਇਆ। ਨਾਨਕ, ਹੇ ਨਾਨਕ, ਜਨ, ਜਨ ਨੇ ਗੁਰ ਪੂਰਾ ਪਾਇਆ, ਪੂਰਾ ਗੁਰੂ ਪਾਇਆ। ਗੁਰੂ ਪੂਰਾ ਪਾਇਆ, ਪਾਇਆ ਕੀ ਹੈ? ਕਿਰਿਆ। ਹੁਣ ਇੱਥੇ ਲਾਓ ਕਿਸ ਨੇ, ਕਿਸ ਨੇ ਪਾਇਆ? ਜਨ ਨੇ। ਤੇ ਜਨ ਕੀ ਆ ਗਿਆ? ਕਰਤਾ ਕਾਰਕ ਨਿਕਲਿਆ ਨਾ, ਕਰਤਾ ਕਾਰਕ। ਅੱਗੇ ਫਿਰ ਚੱਲੋ, ਰਾਜ ਲੀਲਾ ਤੇਰੇ ਨਾਮ ਬਣਾਈ। ਹੁਣ ਰਾਜ ਲੀਲਾ ਤੇਰੇ ਨਾਮ ਬਣਾਈ, ਬਣਾਈ ਕਿਰਿਆ। ਹੁਣ ਇੱਥੇ ਲਾਓ ਕਿਸ ਨੇ ਬਣਾਈ? ਨਾਮ ਨੇ।
ਕਿਸ ਨੇ ਬਣਾਈ? ਨਾਮ ਨੇ। ਅੱਗੇ ਆ ਗਿਆ, ਜੋਗ ਬਣਿਆ ਤੇਰਾ ਕੀਰਤਨ ਗਾਈ। ਅੱਗੇ, ਮੀਠੀ ਆਗਿਆ ਪਿਰ ਕੀ ਲਾਗੀ, ਸੌਂਕਣ ਘਰ ਕੀ ਕੰਤ ਤਿਆਗੀ। ਕਿਹਨੇ ਤਿਆਗੀ? ਕੰਤ ਨੇ ਤਿਆਗੀ, ਕੰਤ ਨੇ ਤਿਆਗੀ, ਕੰਤ ਨੇ ਤਿਆਗੀ। ਅੱਗੇ ਹੈ, ਸੁਹਾਗਣੀ ਮਹਿਲ ਪਾਇਆ ਵਿੱਚੋਂ ਆਪ ਗਵਾਇਆ। ਸੁਹਾਗਣੀ ਮਹਿਲ ਪਾਇਆ ਵਿੱਚੋਂ ਆਪ ਗਵਾਇਆ। ਗੁਰ ਸ਼ਬਦੀ ਸਿੰਗਾਰੀਆਂ ਆਪਣੇ ਸਹਿ ਲਈਆਂ ਮਿਲਾਏ। ਆਪਣੇ ਸਹਿ ਲਈਆਂ ਮਿਲਾਏ। ਕਿਸ ਨੇ? ਸਹਿ ਨੇ। ਮਿਲਾਏ, ਇੱਥੇ ਲਾਓ, ਕਿਸ ਨੇ? ਸਹਿ ਨੇ। ਉਹ ਸਹਿ ਪਤੀ ਨੇ, ਪਰਮਾਤਮਾ ਨੇ ਲਈਆਂ ਮਿਲਾਏ। ਮਿਲਾਏ ਕਿਰਿਆ, ਇਹਦੇ ਨਾਲ ਆਪਣੇ ਕੋਲ ਫਾਰਮੂਲਾ ਹੈ। ਕਿਸ ਨੇ? ਕਿਸ ਨੇ? ਸਹਿ ਨੇ। ਆ ਗਿਆ ਨਾ ਜੀ? ਅੱਗੇ ਫਿਰ ਸਤਿਗੁਰ ਨਾਨਕ, ਸਿਹਾਰੀ ਨੂੰ ਵੀ, ਨਾਨਕ ਨੂੰ ਵੀ। ਸਤਿਗੁਰ ਨਾਨਕ ਭਗਤ ਕਰੀ, ਭਗਤ ਕਰੀ ਇੱਕ ਮਨ, ਭਗਤ ਕਰੀ, ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ। ਇੱਕ ਮਨ ਨਾਲ, ਤਨ ਮਨ ਧਨ ਗੋਬਿੰਦ ਦੀਓ। ਨਾਨਕ ਨੇ, ਸਤਿਗੁਰ ਨਾਨਕ ਨੇ ਭਗਤ ਕਰੀ, ਭਗਤੀ ਕੀਤੀ, ਕਰੀ। ਕਿਸ ਨੇ ਕੀਤੀ? ਨਾਨਕ ਨੇ। ਸਤਿਗੁਰ ਨਾਨਕ ਨੇ ਭਗਤੀ ਕੀਤੀ, ਭਗਤੀ ਕੀਤੀ। ਇੱਕ ਮਨ, ਇੱਕ ਮਨ, ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ। ਅੱਗੇ, ਅੰਗਦ ਅਨੰਤ ਮੂਰਤ ਨਿਜ ਧਾਰੀ, ਅਗੰਮ ਗਿਆਨ ਰਸ ਰਸਿਓ ਹੀਓ। ਅੰਗਦ ਨੇ ਅਨੰਤ ਮੂਰਤ ਨਿਜ ਧਾਰੀ। ਹੁਣ ਦੇਖੋ, ਅੰਗਦ ਨੇ ਅਨੰਤ ਮੂਰਤ ਨਿਜ ਧਾਰੀ, ਮੂਰਤ ਧਾਰੀ, ਨਿਜ ਧਾਰੀ। ਕਿਸ ਨੇ ਧਾਰੀ? ਅੰਗਦ ਨੇ। ਅੰਗਦ ਨੇ ਆ ਗਿਆ ਨਾ, ਅੰਗਦ ਨੇ ਅਨੰਤ ਮੂਰਤ ਨਿਜ ਧਾਰੀ, ਅਗੰਮ ਗਿਆਨ ਰਸ ਰਸਿਓ ਹੀਓ। ਅੱਗੇ ਹੈਗਾ ਜੀ, ਦੇਖੋ, ਇਹਦੇ ਦੱਸਦੇ ਆ ਆਪਾਂ, ਗੁਰ ਗੁਰੂ ਨੇ। ਗੁਰ ਸਿਹਾਰੀ ਲੱਗੀ ਹੈ ਤਾਂ ਕੀ ਹੁੰਦਾ? ਗੁਰ ਗੁਰੂ ਨੇ, ਸਤਿਗੁਰ ਸਤਿਗੁਰੂ ਨੇ, ਗੁਰਦੇਵ ਗੁਰਦੇਵ ਨੇ, ਨਿੰਦਕ ਨਿੰਦਕ ਨੇ, ਜਨ ਜਨ ਨੇ, ਨਾਨਕ ਸਿਹਾਰੀ ਲੱਗੀ ਹੈ, ਨਾਨਕ ਨੇ, ਸਹਿ ਸਹਿ ਪਤੀ ਨੇ, ਅੰਗਦ ਅੰਗਦ ਨੇ, ਅੰਗਦ ਅੰਗਦ ਨੇ।
ਸੋ ਸਾਧ ਸੰਗਤ, ਇੱਥੋਂ ਆਪਾਂ ਨੂੰ ਸਾਰਾ ਸਪਸ਼ਟ ਹੋ ਜਾਂਦਾ ਹੈ। ਆਹ ਫਾਰਮੂਲਾ ਆਪਣੇ ਕੋਲ ਪਿਆ। ਅੱਜ ਆਪਾਂ ਸਿਹਾਰੀ ਦੇ ਕੀਤੇ ਆ। ਅੱਗੇ ਸਿਹਾਰੀ ਦੀ ਜਿਹੜੀ ਆ ਗੱਲ ਹੋਰ ਜਿਹੜੀ ਆ ਬੜੇ ਧਿਆਨ ਨਾਲ ਸੁਣਨ ਵਾਲੀ ਹੈ, ਧਿਆਨ ਰੱਖਣ ਵਾਲੀ ਹੈ। ਦੇਖੋ, ਸਿਹਾਰੀ ਅੰਤ ਕਰਤਾ ਕਾਰਕ। ਆਹ ਸਿਹਾਰੀ ਅੰਤ, ਆਹ ਸਿਹਾਰੀ ਜਿਹੜੀ ਹੈ ਅੰਤਾ, ਸਿਹਾਰੀ ਅੰਤ ਆ ਪਿਆ ਕਰਤਾ, ਆ ਪਿਆ ਸਿਹਾਰੀ ਅੰਤ ਕਰਤਾ, ਆ ਪਿਆ ਸਿਹਾਰੀ ਅੰਤ ਕਰਤਾ। ਕਹਿਣ ਤੋਂ ਭਾਵ ਹੈ ਸਿਹਾਰੀ ਅੰਤ ਕਰਤਾ ਕਾਰਕ ਸਦਾ ਸਕਰਮਕ ਕਿਰਿਆ ਦੇ ਭੂਤਕਾਲ ਨਾਲ ਵਰਤਿਆ ਜਾਂਦਾ। ਕਿਰਿਆ ਕਿਹੜੀ ਹੋਵੇ? ਸਕਰਮਕ ਕਿਰਿਆ। ਸਕਰਮਕ ਕਿਰਿਆ ਕਿਹੜੀ ਹੁੰਦੀ ਆ? ਜਿਹਦੇ ਵਿੱਚ ਕਰਤਾ ਵੀ ਹੁੰਦਾ ਤੇ ਕਰਮ ਵੀ ਹੁੰਦਾ, ਉਹਨੂੰ ਕਹਿੰਦੇ ਆ ਸਕਰਮਕ। ਉਹਨੂੰ ਕਹਿੰਦੇ ਆ ਸਕਰਮਕ। ਅਕਰਮਕ ਉਹ ਹੁੰਦੀ ਹੈ ਜਿਹਦੇ ਵਿੱਚ ਕਰਮ ਨਾ ਹੋਵੇ, ਕਰਮ ਨਾ ਹੋਵੇ। ਇਹ ਭੂਤਕਾਲ ਦੇ ਨਾਲ ਵਰਤਿਆ ਜਾਂਦਾ। ਜਿਵੇਂ ਹੁਣ ਗੁਰ ਸੋਝੀ ਪਾਈ, ਗੁਰ ਸੋਝੀ ਪਾਈ ਜਿਹੜੀ ਹੈ, ਇਹਨੂੰ ਇੱਥੋਂ ਸ਼ੋ ਹੁੰਦਾ ਪਾਸਟ ਟੈਂਸ, ਪਾਈ, ਪਾਸਟ, ਪਾਈ। ਗੁਰਦੇਵ ਨਿਵਾਜ਼ਾ, ਗੁਰਦੇਵ ਨੇ ਨਿਵਾਜਿਆ। ਠੀਕ ਹੈ, ਤਾਂ ਹੀ ਇਹ ਨਾ ਭੂਤਕਾਲ ਦੇ ਨਾਲ ਵਰਤਿਆ ਗਿਆ, ਇਸ ਕਰਕੇ ਕਿਹਾ। ਨਿੰਦਕ ਜਨਮ ਗਵਾਇਆ, ਪਾਸਟ ਟੈਂਸ, ਨਿੰਦਕ ਨੇ ਜਨਮ ਗਵਾਇਆ। ਅੱਗੇ ਹੈ ਜਨ ਪੂਰਾ ਗੁਰ ਪਾਇਆ, ਜਨ ਨੇ ਪੂਰਾ ਗੁਰੂ ਪਾਇਆ, ਗੁਰੂ ਪਾਇਆ, ਲੱਭਿਆ। ਅੱਗੇ ਹੈਗਾ ਜੀ ਨਾਮ ਰਾਜ ਲੀਲਾ ਬਣਾਈ, ਨਾਮ ਨੇ ਰਾਜ ਲੀਲਾ ਬਣਾਈ, ਪਾਸਟ ਚਲੀ ਗਈ, ਭੂਤਕਾਲ ਆ ਗਿਆ। ਅੱਗੇ ਸੌਂਕਣ ਕੰਤ ਤਿਆਗੀ, ਤਿਆਗ ਦਿੱਤੀ, ਪਾਸਟ, ਤਿਆਗ ਦਿੱਤੀ। ਸੌਂਕਣ ਕੰਤ ਤਿਆਗੀ, ਕੰਤ ਨੇ ਸੌਂਕਣ ਤਿਆਗ ਦਿੱਤੀ। ਸੋ ਸਾਧ ਸੰਗਤ, ਪਹਿਲਾਂ ਅਸੀਂ ਔਂਕੜ ਕੀਤਾ ਸੀ, ਹੁਣ ਸਿਹਾਰੀ ਕਰ ਲਈ। ਤੇ ਅਗਲੀ ਜਿਹੜੀ ਵੀਡੀਓ ਆ ਭਾਗ ਚੌਥੇ ਦੇ ਵਿੱਚ ਆਪਾਂ ਹੇ ਦੀ ਨਿਸ਼ਾਨੀ ਵਾਲੇ ਕਰਤਾ ਕਾਰਕ ਕਰਾਂਗੇ, ਹੇ ਦੀ ਨਿਸ਼ਾਨੀ ਵਾਲੇ। ਇਸ ਤਰ੍ਹਾਂ ਸਾਰਾ ਆਪਾਂ ਕੰਪਲੀਟ ਕਰਾਂਗੇ। ਔਰ ਇਹ ਬੜੇ ਧਿਆਨ ਨਾਲ ਸੁਣਿਓ, ਇਹ ਆਪਾਂ ਨੂੰ ਅੱਗੇ ਬੜਾ ਹੀ ਫਾਇਦਾ ਹੋਣ ਵਾਲਾ। ਜਿੰਨੇ ਵੀ ਆਪਾਂ ਅਰਥ ਕਰਨੇ ਆ, ਇਹਦੇ ਨਾਲ ਜਲਦੀ ਜਲਦੀ ਅਰਥ ਆਪਾਂ ਨੂੰ ਸਮਝ ਆਉਂਦੇ ਜਾਣਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।